ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਬਿਨਾਂ ਹਲਦੀ ਵਾਲਾ ਪੇਠਾ ਬਣਾਵਾਂਗੇ, ਖੱਟਾ ਮਿੱਠਾ ਪੇਠਾ। ਤੇ ਚਲੋ ਰੈਸਪੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲਵਾਂਗੇ, ਕੜਾਹੀ ਆਪਾਂ ਲੋਹੇ ਦੀ ਲਈਏ, ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਦੋ ਹਰੀਆਂ ਮਿਰਚਾਂ ਸਾਬਤ ਪਾ ਦਾਂਗੇ, ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਚਟਕਣ ਦੇਵਾਂਗੇ। ਤੇ ਦੋ ਪਿਆਜ਼ ਲਏ ਮੈਂ ਜਿਹੜੇ ਲੰਬੇ ਲੰਬੇ ਕੱਟ ਲਏ ਸੀਗੇ, ਇਹਨਾਂ ਨੂੰ ਆਪਾਂ ਪਕਾਉਣਾ ਹੈ, ਠੀਕ ਹੈ। ਪਕਾਉਣਾ ਜ਼ਿਆਦਾ ਨਹੀਂ ਹੈਗਾ ਗਾ, ਬਸ ਥੋੜ੍ਹਾ ਜਿਹਾ ਹੀ ਪਕਾਉਣਾ ਹੈ। ਹਲਕਾ ਜਿਹਾ ਕਲਰ ਚੇਂਜ ਕਰਕੇ ਇੱਕ ਟਮਾਟਰ ਆਪਾਂ ਲਿਆ ਸੀਗਾ, ਜਿਹਨੂੰ ਆਪਾਂ ਕੱਟ ਲਿਆ ਸੀ ਲੰਬਾ ਲੰਬਾ, ਅਤੇ ਉਹਨੂੰ ਪਾ ਦਾਂਗੇ ਵਿੱਚ, ਠੀਕ ਆ। ਟਮਾਟਰ ਵੀ ਆਪਾਂ ਜ਼ਿਆਦਾ ਨਹੀਂ ਪਕਾਉਣਾ ਗਾ, ਅਤੇ ਬਸ ਦੋ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪੇਠਾ ਕੱਟ ਕੇ ਰੱਖਿਆ ਹੋਇਆ, ਸਨੇ ਛਿਲਕੇ ਕੱਟ ਲਿਆ ਸੀ ਮੈਂ, ਉਹਨੂੰ ਐਡ ਕਰ ਦੇਵਾਂਗੇ ਅਤੇ ਇਹਨੂੰ ਹੁਣ ਆਪਾਂ ਪਕਾਵਾਂਗੇ, ਠੀਕ ਹੈ। ਪਕਾਉਣ ਵਾਸਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਬਸ ਤੇਲ ਦੇ ਵਿੱਚ ਹੀ ਪਕਾਉਣਾ, ਪਾਣੀ ਵਗੈਰਾ ਬਿਲਕੁਲ ਐਡ ਨਹੀਂ ਕਰਨਾ ਹੈਗਾ ਗਾ। ਹਜੇ ਇਹ 'ਚ ਆਪਾਂ ਮਸਾਲੇ ਵੀ ਨਹੀਂ ਪਾਣੇਗੇ, ਕਿਉਂਕਿ ਆਪਾਂ ਸੁੱਕੀ ਸਬਜ਼ੀ ਬਣਾ ਰਹੇ ਹਾਂ, ਢੱਕ ਕੇ ਪਕਾਵਾਂਗੇ। ਅਤੇ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਜ਼ਿਆਦਾ ਜਿਹੜੀ ਸਬਜ਼ੀ ਆ ਉਹ ਤੁਹਾਡੀ ਪਾਣੀ ਨਹੀਂ ਛੱਡੂਗੀ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ, ਠੀਕ ਹੈ। ਇਹਨੂੰ ਆਪਾਂ ਪਕਾਉਂਦੇ ਰਹਿਣਾ ਹੈ ਚੰਗੀ ਤਰ੍ਹਾਂ, ਮੀਡੀਅਮ ਗੈਸ 'ਤੇ ਪਕਾਉਣਾ, ਗੈਸ ਹਾਈ ਨਹੀਂ ਕਰਨੀ ਬਿਲਕੁਲ ਵੀ, ਨਹੀਂ ਤਾਂ ਇਹ ਜਲ ਜੂਗਾ ਅਤੇ ਪਾਣੀ ਛੱਡ ਦੂਗਾ। ਮੀਡੀਅਮ ਗੈਸ 'ਤੇ ਆਪਾਂ ਇਹਨੂੰ ਪਕਾਉਣਾ ਹੈ, ਢੱਕ ਕੇ ਤੁਸੀਂ ਪਕਾ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਐਡ ਕਰਨਾ, ਪਹਿਲਾਂ ਆਪਾਂ ਨਮਕ ਪਾਵਾਂਗੇ ਅਤੇ ਫਿਰ ਇਹਨੂੰ ਆਪਾਂ ਪਕਾਵਾਂਗੇ, ਠੀਕ ਹੈ। ਕਿਉਂਕਿ ਜਿਹੜੀ ਕਸਰ ਰਹਿੰਦੀ ਹੋਊਗੀ ਉਹ ਨਮਕ ਨਾਲ ਉਹ ਹੋ ਜੂਗੀ ਅਤੇ ਮਤਲਬ ਪੇਠਾ ਆਪਣਾ ਚੰਗੀ ਤਰ੍ਹਾਂ ਗਲ ਜੂਗਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਇੱਕ ਚਮਚ ਨਮਕ। ਤੁਸੀਂ ਟੇਸਟ ਦੇ ਅਕੋਰਡਿੰਗ ਐਡ ਕਰ ਸਕਦੇ ਜਿੰਨਾ ਕੁ ਤੁਸੀਂ ਖਾਂਦੇ ਹੋ ਨਾ, ਵੱਧ ਜਾਂ ਘੱਟ। ਕਈ ਤਿੱਖਾ ਵੀ ਖਾਂਦੇ ਆ, ਕਈ ਥੋੜ੍ਹਾ ਜਿਹਾ ਘੱਟ ਵੀ ਖਾਂਦੇ ਆ। ਅਤੇ ਮੈਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾਇਆ ਏ। ਇਹਨੂੰ ਮਿਕਸ ਕਰ ਦੂੰਗੀ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਪਾਵਾਂਗੇ ਆਪਾਂ। ਮਸਾਲਿਆਂ 'ਚ ਵੀ ਮੈਂ ਕੁਛ ਖਾਸ ਨਹੀਂ ਪਾਊਂਗੀ ਅਤੇ ਫਿਰ ਵੀ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ। ਅਤੇ ਨਮਕ ਪਾਤਾ ਸੀਗਾ ਆਪਾਂ ਪੰਜ ਮਿੰਟ ਪਕਾਉਣ ਤੋਂ ਬਾਅਦ, ਹੁਣ ਦੂਸਰੇ ਮਸਾਲੇ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ, ਹੈ ਨਾ। ਪੇਠਾ ਆਪਣਾ ਤਕਰੀਬਨ ਤਕਰੀਬਨ ਆ ਜਿਹੜਾ ਉਹ ਪੱਕ ਹੀ ਚੁੱਕਿਆ ਵਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਤਾਂ ਗਰਮ ਮਸਾਲਾ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ, ਜਿਹੜੀ ਤਿੱਖੀ ਨਹੀਂ ਹੁੰਦੀ ਗੀ, ਸਿਰਫ ਕਲਰ ਵਾਸਤੇ ਹੁੰਦੀ ਆ। ਅਤੇ ਇਹਨੂੰ ਬੈਲੈਂਸ ਕਰਨ ਵਾਸਤੇ ਬਾਅਦ 'ਚ ਆਪਾਂ ਥੋੜ੍ਹੀ ਜਿਹੀ ਚੀਨੀ ਵੀ ਐਡ ਕਰਾਂਗੇ, ਠੀਕ ਹੈ। ਆਹ ਦੇਖੋ, ਆਪਾਂ ਚੀਨੀ ਐਡ ਕਰਤੀ ਇੱਕ ਚਮਚ, ਅਤੇ ਕਿਉਂਕਿ ਹਰੀ ਮਿਰਚ ਵੀ ਪਾਈ ਸੀ। ਹਲਦੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣੀ, ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਪਰ ਹਲਦੀ ਦੇ ਬਿਨਾਂ ਹੀ ਇਹਦਾ ਕਲਰ ਹੈ ਜਿਹੜਾ ਬਹੁਤ ਵਧੀਆ ਆਊਗਾ। ਅਤੇ ਆਹ ਦੇਖੋ, ਆਪਣਾ ਪੇਠਾ ਬਣ ਕੇ ਬਿਲਕੁਲ ਤਿਆਰ ਹੋਣ ਵਾਲਾ ਹੀ ਆ। ਹੁਣ ਇਹਨੂੰ ਆਪਾਂ ਜਿਹੜੇ ਮਸਾਲੇ ਆ ਉਹ ਪਕਾਵਾਂਗੇ ਤਾਂ ਕਿ ਉਹ ਕੱਚੇ ਨਾ ਰਹਿ ਜਾਣ। ਜੇ ਮਸਾਲੇ ਕੱਚੇ ਰਹਿ ਗਏ ਤਾਂ ਫਿਰ ਉਹਦਾ ਟੇਸਟ ਆ ਜਿਹੜਾ ਵਧੀਆ ਨਹੀਂ ਆਊਗਾ। ਹੁਣ ਇਹਨੂੰ ਆਪਾਂ ਖੁੱਲ੍ਹਾ ਛੱਡ ਕੇ ਪਕਾਵਾਂਗੇ ਅਤੇ ਬਸ ਇਹਨੂੰ ਚੰਗੀ ਤਰ੍ਹਾਂ ਪਕਾ ਦੇਣਾ, ਠੀਕ ਆ। ਉਸ ਤੋਂ ਬਾਅਦ ਇਹ ਇਸ 'ਚ ਐਡ ਕਰਾਂਗੇ ਆਪਾਂ ਇੱਕ ਚਮਚ ਧਨੀਏ ਦਾ, ਜਿਹੜਾ ਆਪਾਂ ਹੱਥਾਂ ਨੇ ਮਸਲ ਕੇ ਪਾਤਾ ਸੀਗਾ, ਸਾਬਤ ਧਨੀਆ ਸੀਗਾ। ਅਤੇ ਇੱਕ ਮੈਂ ਇਮਲੀ ਭਿਉਂ ਕੇ ਰੱਖੀ ਸੀ, ਉਹਦਾ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਮਲੀ ਦਾ, ਅਤੇ ਉਹਨੂੰ ਵੀ ਵਿੱਚ ਪਾ ਦਾਂਗੇ। ਹੁਣ ਆਪਣਾ ਕੱ ਜਿਹੜਾ ਖੱਟਾ ਮਿੱਠਾ ਪੇਠਾ ਹੈ ਉਹ ਬਣ ਜੂਗਾ। ਇਹ ਵੈਸੇ ਪੂਰੀ ਨਾਲ ਬਹੁਤ ਹੀ ਟੇਸਟੀ ਲੱਗਦਾ ਖਾਣ ਨੂੰ। ਵੈਸੇ ਆਪਾਂ ਰੋਟੀ ਨਾਲ ਵੀ ਖਾ ਸਕਦੇ ਜਾਂ ਪਰੌਂਠੇ ਨਾਲ ਵੀ ਖਾ ਸਕਦੇ ਹਾਂ, ਪਰ ਪੂਰੀ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਅਤੇ ਬਹੁਤ ਹੀ ਸੌਖਾ ਤਰੀਕਾ ਹੈ, ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਬਿਨਾਂ ਹਲਦੀ ਵਾਲਾ ਪੇਠਾ।
ਠੀਕ ਹੈ ਜੀ। ਅਤੇ ਕੋਈ ਬਹੁਤਾ ਟਾਈਮ ਵੀ ਨਹੀਂ ਲੱਗਦਾ ਹੈਗਾ ਇਹਨੂੰ। ਦੇਖੋ, ਇਹਨੇ ਪਾਣੀ ਬਿਲਕੁਲ ਘੱਟ ਛੱਡਿਆ ਹੈ। ਥੋੜ੍ਹਾ ਜਿਹਾ ਇਮਲੀ ਦਾ ਹੀ ਹੈ ਜਿਹੜਾ ਆਪਾਂ ਵਿੱਚ ਪਾਇਆ ਸੀਗਾ, ਉਹੀ ਆ, ਹੋਰ ਇਹਦੇ ਵਿੱਚ ਪਾਣੀ ਨਹੀਂ ਹੈਗਾ ਗਾ। ਅਤੇ ਹੁਣ ਦੇਖੋ, ਇਹ ਤਕਰੀਬਨ ਤਕਰੀਬਨ ਪੱਕ ਚੁੱਕਿਆ। ਜਿਹੜੀ ਗੈਸ ਆ, ਫਿਰ ਉਹਨੂੰ ਆਪਾਂ ਬੰਦ ਕਰ ਦੇਵਾਂਗੇ ਅਤੇ ਜਿਹੜਾ ਆਪਣਾ ਪੇਠਾ ਹੈ ਉਹਨੂੰ ਆਪਾਂ ਕੱਢ ਲਵਾਂਗੇ। ਠੀਕ ਹੈ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, please please like, share, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਤੇ ਆਪਾਂ ਇਹਨੂੰ ਫਟਾਫਟ ਕੱਢ ਕੇ ਅਤੇ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦਾ ਬਣਿਆ ਹੈ। ਵੈਸੇ ਜਦੋਂ ਮੈਂ ਇਹਨੂੰ ਮਤਲਬ ਟਰਾਈ ਕੀਤਾ ਤਾਂ ਮੈਨੂੰ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਸੀਗਾ। ਪਰ ਇਹ ਸਾਡੇ ਘਰ ਦੇ ਵਿੱਚ ਮੇਰੇ ਡੈਡੀ ਜੀ ਦੀ ਫੇਵਰਟ ਸਬਜ਼ੀ ਆ, ਉਹ ਇੱਦਾਂ ਦੀ ਸਬਜ਼ੀ ਖਾ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਮੈਂ ਸਪੈਸ਼ਲ ਉਹਨਾਂ ਲਈ ਬਣਾਈ ਸੀਗੀ। ਅਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਆਪਣੇ ਘਰ 'ਚ ਟਰਾਈ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਲਾਈਕ ਕਰਿਓ। Thank you for watching.